ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ।
ਕਹਿੰਦਾ ਗੰਨੇ ਨੇ ਰਸ ਦਾ ਮਾਣ ਕੀਤਾ ਤੇ ਅੱਖਾਂ ਵਿਖਾਈਆਂ, ਭਰ ਗਿਆ ਰਸ ਦੇ ਨਾਲ। ਤੇ ਜਦੋਂ ਰਸ ਦਾ ਹੰਕਾਰ ਕੀਤਾ, ਫਿਰ ਕਿਸਾਨ ਆਇਆ ਦਾਤਰ ਲੈ ਕੇ ਤੇ ਉਹਨੇ ਜੜ੍ਹਾਂ ਤੋਂ ਵੱਢ ਲਿਆ। ਜਦੋਂ ਵੱਢ ਲਿਆ, ਕਹਿੰਦੇ ਵੇਖ ਜੇ ਮਿੱਠਾ ਕੱਟਿਆ, ਕੱਟ ਕੁੱਟ ਫਿਰ ਟੋਟੇ ਕਰਕੇ ਪੋਰੀਆਂ ਦੇ ਪੰਡ ਬੰਨ੍ਹ ਲਈ ਤੇ ਕਿੱਥੇ ਲੈ ਗਿਆ? ਜਿੱਥੇ ਵੇਲਣਾ ਚੱਲਦਾ ਸੀ। ਜਦੋਂ ਵੇਲਣੇ ਵੱਲ ਗੰਨੇ ਨੇ ਵੇਖਿਆ ਤੇ ਤਰੇਲੀਆਂ ਪੈ ਗਈਆਂ ਵੀ ਮੈਂ ਤਾਂ ਬੜਾ ਹੰਕਾਰ ਮਾਣ ਕਰਦਾ ਸੀ, ਹੁਣ ਕਿੱਥੇ ਭੱਜੂ? ਮਹਾਰਾਜ ਕਹਿੰਦੇ ਅੱਜ ਕਰ ਲਾ, ਕਰ ਲਾ ਕੇਸਾਂ ਦੀ ਬੇਅਦਬੀ, ਕਰ ਲਾ ਮਾਣਾਈਆਂ, ਘੁੰਮ ਲਾ, ਜਿੱਦਣ ਵੇਲਣਾ ਮੌਤ ਦਾ ਆਇਆ ਤਰੇਲੀ ਤਾਂ ਉੱਥੇ ਪੈਣੀ। ਕੜਾਹੇ 'ਚ ਪਾ ਕੇ ਤੇ ਜਿਹੜਾ ਉਹਦਾ ਛਿਲਕਾ ਲੱਥਾ ਸੀ ਨਾ, ਭੀ ਸੋ ਫੋਕ ਸੰਭਾਲੀਐ। ਕਿਸਾਨ ਕਹਿੰਦਾ ਇਹਨੂੰ ਵੀ ਸੁੱਟਣਾ ਨਹੀਂ, ਇਹਨੂੰ ਸੁਕਾਓ, ਚੁੱਲ੍ਹੇ 'ਚ ਡਾਹਤਾ। ਜਿਹੜੇ ਤਨ ਦਾ ਮਾਣ ਕਰਦਾ ਸੀ ਗੰਨਾ, ਉਹ ਛਿੱਲ ਨੂੰ ਸੁਕਾ ਕੇ, ਜਿਹਨੂੰ ਆਪਾਂ ਖੋਰੀ ਕਹਿੰਦੇ ਆ, ਉਹਨੂੰ ਥੱਲੇ ਲਾਹ ਦਿੱਤਾ। ਜਿਹੜਾ ਰਸ ਸੀ ਕੜਾਹੇ 'ਚ ਪਾ ਕੇ ਜਦੋਂ ਉਹਦੇ ਹੀ ਸਰੀਰ ਨੇ ਉਹਨੂੰ ਸਾੜਿਆ ਦਬਾ ਦਬਾ ਕੇ, ਰੋਹ ਨੂੰ ਰਾੜ ਰਾੜ ਕੇ, ਤੇ ਫਿਰ ਜਾ ਕੇ ਜਦੋਂ ਬਾਬੇ ਦੀ ਕਥਾ ਸੰਪੂਰਨ ਹੋਈ, ਮਰ-, ਮਾਰੇ ਕਹਿੰਦੇ ਮਰਦਾਨਿਆ ਕੀ ਹੋਇਆ? ਕਹਿੰਦਾ ਬਾਬਾ ਭੁੱਖ ਹੀ ਖਤਮ ਹੋ ਗਈ। ਆਖੋ ਸਤਨਾਮ। ਮਹਾਰਾਜ ਕਹਿੰਦੇ ਹੁਣ ਨਹੀਂ ਕਹਿੰਦਾ, ਤੂੰ ਤਾਂ ਕਹਿੰਦਾ ਸੀ ਗੁੜ, ਕਹਿੰਦਾ ਮੈਨੂੰ ਛੇਤੀ ਛੇਤੀ ਖਾ ਲਓ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ।